ਇਹ ਪ੍ਰੈਸ ਕਾਨਫਰੰਸ ਜਿਹੜੀ ਅੱਜ ਦੀ ਰੱਖੀ ਸੀ ਇਹਦੇ ਚ ਇੱਕ ਮੈਂ ਇਹ ਦੱਸਣਾ ਚਾਹੁੰਦਾ ਸੀਗਾ ਵੀ ਜੋ ਪੰਜਾਬ ਸਰਕਾਰ ਵੱਲੋਂ ਨਸ਼ਿਆਂ ਦੇ ਖਿਲਾਫ ਜਿਹੜੀ ਮਹਮਾ ਵੱਡੀ ਗਈ ਹੈ ਇਹ ਉਸੇ ਲੜੀ ਦੇ ਵਿੱਚ ਇਹ ਮੈਂ ਜਾਣਕਾਰੀ ਦੇਣ ਵਾਸਤੇ ਤੁਹਾਨੂੰ ਬੁਲਾਇਆ। ਇਹਰੇ ਚ ਵੀ ਮਜੂਕੇ ਪਿੰਡ ਤੋਂ ਸੁਖਦੇਵ ਸਿੰਘ ਆ ਜਿਨ੍ਹਾਂ ਦੇ ਖਿਲਾਫ ਸਾਲ 2019 ਦੇ ਵਿੱਚ ਇੱਕ ਕਮਰਸ਼ੀਅਲ ਕੁਆਂਟੀਟੀ ਜੈਨਡੀਪੀਐਸੈਟ ਦਾ ਮਕਦਮਾ ਦਰਜ ਹੋਇਆ ਸੀ। ਜਿਹਦੇ ਕੋਲੋਂ ਭਾਰੀ ਮਾਤਰਾ ਦੇ ਵਿੱਚ ਜਿਹੜਾ ਉਹ ਗੋਲੀਆਂ ਬਰਾਮਦ ਕੀਤੀਆਂ ਗਈਆਂ ਸੀ ਖਰੀਬ 3100 ਦੇ ਉੱਤੇ ਜਿਹੜੀ ਗੋਲੀਆਂ ਉਹ ਬਰਾਮਦ ਹੋਈਆਂ ਸੀ। ਉਹਦੇ ਖਿਲਾਫ ਜਿਹੜਾ ਇਹ ਜੋ ਪ੍ਰਾਪਰਟੀ ਫ੍ਰੀਜ਼ ਦਾ ਸੈਕਸ਼ਨ 68 ਹਫ਼ ਦੇ ਤਹਿਤ ਕੇਸ ਤਿਆਰ ਕਰਕੇ ਅਸੀਂ ਕੰਪੀਟੈਂਟ ਅਥਾਰਟੀ ਦਿੱਲੀ ਨੂੰ ਭੇਜਿਆ ਸੀ ਜਿਹੜੀ ਅਥਾਰਟੀ ਵੱਲੋਂ ਇਹ ਕੇਸ ਨੂੰ ਮਨਜ਼ੂਰ ਕਰਦੇ ਹੋਏ ਉਹਦੀ ਪ੍ਰਾਪਰਟੀ ਦੇ ਜਿਹੜੇ ਫ੍ਰੀਜ਼ਿੰਗ ਆਰਡਰ ਜਿਹੜੇ ਜਾਰੀ ਕੀਤੇ ਆ ਜਿਹਦੇ ਵਿੱਚ ਇੱਕ ਕਾਰ ਹੈਗੀ i20 ਜਿਹੜੀ ਕੋਈ 5,86,000 ਰੁਪਏ ਦੀ ਉਹਦੀ ਕੀਮਤ ਹੈ ਤੇ 25 ਲੱਖ ਰੁਪਏ ਦਾ ਉਹਦਾ ਇੱਕ ਪਲਾਟ ਹੈ ਜਿਹਦੇ ਫ੍ਰੀਜ਼ਿੰਗ ਆਰਡਰ ਅੱਜ ਆਏ ਆ ਜਿਹੜੇ ਮੇਰੇ ਹੱਥ 'ਚ ਨੇ ਤੇ ਅਸੀਂ ਇਹ ਆਰਡਰਾਂ ਨੂੰ ਜਿਹੜਾ ਉੱਥੇ ਉਹਦੀ ਕੰਪਲੈਸ ਕਰਨ ਵਾਸਤੇ ਜਿਹੜਾ ਉਹਦੇ ਘਰ ਦੇਤੇ ਚਪਕਾਉਣਾ ਤੇ ਅਗਲੀ ਫਰਦਰ ਕਾਰਵਾਈ ਜਿਹੜੀ ਉਹ ਹੁੰਦੀ ਰਹੀ ਜਿਹੜੀਆਂ ਅਜਿਹੀਆਂ ਕਾਰਵਾਈਆਂ ਆ ਜਿਹੜੇ ਨਸ਼ੇ ਦੇ ਸੌਦਾਕਰ ਹੈ ਜਿਹੜੇ ਲਗਾਤਾਰ ਕੇਸ ਪੈ ਜਾਂਦਾ ਫਿਰ ਜ਼ਮਾਨਤਾ ਤੋਂ ਬਾਅਦ ਬਾਹਰ ਆ ਕੇ ਉਹੀ ਕੰਮ ਫੇਰ ਸ਼ੁਰੂ ਕਰ ਦਿੰਦੇ ਆ ਜਿਹੜੀ ਇਸ ਐਕਸ਼ਨ ਦੇ ਨਾਲ ਕੀ ਕਹਿਣਾ ਚਾਹੋਗੇ ਉਹਨਾਂ ਨੂੰ ਲਗਾਮ ਕਿੰਨੇ ਕਦਮ ਤੱਕ ਲੱਗੇ ਦੇਖੋ ਇਹ ਉਸੇ ਲੜੀ ਦੇ ਵਿੱਚ ਹੀ ਆ ਦੇਖੋ ਜਿਹੜੇ ਬੰਦੇ ਤੁਸੀਂ ਸਵਾਲ ਕਰਦੇ ਹੋ ਬਾਹਰ ਆ ਕੇ ਲੱਗ ਜਾਂਦੇ ਆ ਇੱਕ ਬੰਦਾ ਅਜੇ ਤੱਕ ਕਸਟਡੀ ਦੇ ਵਿੱਚ ਹੈ ਇਹਨੂੰ ਬਾਹਰ ਆਉਣ ਦਾ ਅਜੇ ਮੌਕਾ ਨਹੀਂ ਮਿਲ ਸਕਿਆ ਕਿਉਂਕਿ ਇਹਦੇ ਕੋਲ ਕਾਫੀ ਵੱਡੀ ਮਾਤਰਾ ਦੇ ਵਿੱਚ ਹੀ ਜਿਹੜਾ ਇਹਦੇ ਕੋਲੋਂ ਉਹ ਬRAND ਹੋਈ ਆ ਨਸ਼ੀਲੇ ਪਦਾਰਥ ਤੇ ਉਹਦੇ ਜੋ ਇਹਨਾਂ ਨੇ ਇਸ ਧੰਦੇ ਦੇ ਉੱਤੋਂ ਜਿਹੜੀਆਂ ਪ੍ਰਾਪਰਟੀਆਂ ਬਣਾਈਆਂ ਸੀ ਉਹਦਾ ਉਹ ਤੇ ਇਹ ਆਰਡਰ ਨੇ ਜਿਹੜੇ ਤੁਹਾਨੂੰ ਦਿਖਾ ਰਹੇ ਆ ਜਿਨ੍ਹਾਂ ਜਿਨ੍ਹਾਂ ਸਮਗਲਰਾਂ ਨੇ ਕੋਈ ਇਸ ਤਰ੍ਹਾਂ ਦੀਆਂ ਮਾੜੀਆਂ ਕਮਾਈਆਂ ਕਰਕੇ ਜਾਂ ਨਸ਼ੇ ਦੇ ਧੰਦਾ ਕਰਕੇ ਕੋਈ ਪ੍ਰਾਪਰਟੀਆਂ ਬਣਾਈਆਂ ਨੇ ਤੇ ਉਹ ਇਸ ਢੇਰੇ ਦੇ ਵਿੱਚ ਆਉਂਦੀਆਂ ਨੇ ਤੇ ਉਹ ਜਦੋਂ ਸਰਕਾਰ ਬਾਅਦ ਚ ਆਉਂਦੀਆਂ ਨੇ ਉਹਦਾ ਕੋਈ ਪ੍ਰੋਸੈਸ ਹੈ ਜਿਹੜਾ ਇਹ ਅਜੇ ਅਡਾਪਟ ਕਰ ਰਹੇ ਆ। ਟੋਟਲ ਪ੍ਰਾਪਰਟੀ ਸਰ ਕਿੰਨੀ ਆ ਤੇ ਇਸ ਦੀ ਲੀਸ ਕੀਤੀ ਗਈ। ਉਹਦੇ ਜੇ ਦੋ ਪ੍ਰਾਪਰਟੀਆਂ ਦਾ ਦੱਸਿਆ ਇੱਕ 5,86,000 ਰੁਪਏ ਦੀ ਇੱਕ ਉਹਦੀ ਕਾਰ ਹੈ i20 ਤੇ ਇੱਕ 2.5 ਲੱਖ ਰੁਪਏ ਦਾ ਉਹਦਾ ਇੱਕ ਪਲਾਟ ਹੈ।